Today I am in PAU on the sixth convocation of Agriculture College. It gave me immense pleasure to be here, and I was really elated to find that the students are working really very hard.
ਅੱਜ 7 ਜੁਲਾਈ ਨੂੰ Punjab agriculture university ਦੇ ਵਿੱਚ ਕਾਲਜ ਆਫ ਐਗਰੀਕਲਚਰ the convocation ਹੋਈ ਹੈ, ਜਿਹਦੇ ਵਿੱਚ ਸਾਡੇ ਡਾਕਟਰ ਰਾਜਵੀਰ ਬੂਰਾ ਜੀ, ਰਾਜਵੀਰ, ਇਹ ਡੀਡੀਜੀ ਜੋ ਐਕਸਟੈਂਸ਼ਨ ਐਜੂਕੇਸ਼ਨ ਨੇ, ਉਹ ਸਪੈਸ਼ਲੀ ਉਚੇਚੇ ਤੌਰ 'ਤੇ ਆਏ ਨੇ ਅਤੇ ਇੱਥੇ ਬੱਚਿਆਂ ਨੂੰ ਇੱਕ ਤਾਂ ਡਿਗਰੀਜ਼ ਦਿੱਤੀਆਂ ਗਏ ਨੇ, ਗ੍ਰੈਜੂਏਸ਼ਨ ਡਿਗਰੀਜ਼, ਅਤੇ ਉਹਨਾਂ ਨੂੰ ਮੈਡਲ ਸਰਟੀਫਿਕੇਟ ਵੀ ਦਿੱਤੇ ਨੇ, ਮੈਰਿਟ ਸਰਟੀਫਿਕੇਟਸ, ਅਤੇ ਇੱਦਾਂ ਹੀ ਉਹਨਾਂ ਨੂੰ ਆਨਰਸ, ਰੋਲ ਆਫ ਆਨਰਸ ਵੀ ਦਿੱਤੇ ਗਏ ਨੇ। ਬੱਚਿਆਂ ਨੂੰ ਦੱਸਿਆ ਕਿ ਕਿਵੇਂ ਆਪਾਂ ਹਾਰਡ ਵਰਕ ਕਰਨਾ ਅਤੇ ਹਾਰਡ ਵਰਕ ਜਿਹੜਾ ਹੈਗਾ ਲੀਡਸ ਟੂ ਸਕਸੈਸ। ਸੋ ਇਹ ਕਨਵੋਕੇਸ਼ਨ ਬੱਚਿਆਂ ਵਾਸਤੇ ਬਹੁਤ ਹੀ ਰਿਵਾਰਡਿੰਗ ਹੈਗੀ।
Today I am in PAU on the sixth convocation of Agriculture College. It gave me immense pleasure to be here, and I was really elated to find that the students are working really very hard. The great thing was that the awardee were mostly females. So this gave me enough confidence that the future with the, I mean, woman empowerment, I think this will transform the agriculture in a big way, because our futuristic problems are growing and growing. I believe that the PAU, the curriculum, the environment, the laboratory and the classroom teaching, it's a perfect modules for developing a full-fledged, the futuristic researchers. I hope, I believe that this type of convocation motivate the students, and in future they will do better in coming.
ਅੱਜ 7 ਜੁਲਾਈ ਨੂੰ Punjab agriculture university ਦੇ ਵਿੱਚ ਕਾਲਜ ਆਫ ਐਗਰੀਕਲਚਰ the convocation ਹੋਈ ਹੈ, ਜਿਹਦੇ ਵਿੱਚ ਸਾਡੇ ਡਾਕਟਰ ਰਾਜਵੀਰ ਬੂਰਾ ਜੀ, ਰਾਜਵੀਰ, ਇਹ ਡੀਡੀਜੀ ਜੋ ਐਕਸਟੈਂਸ਼ਨ ਐਜੂਕੇਸ਼ਨ ਨੇ, ਉਹ ਸਪੈਸ਼ਲੀ ਉਚੇਚੇ ਤੌਰ 'ਤੇ ਆਏ ਨੇ ਅਤੇ ਇੱਥੇ ਬੱਚਿਆਂ ਨੂੰ ਇੱਕ ਤਾਂ ਡਿਗਰੀਜ਼ ਦਿੱਤੀਆਂ ਗਏ ਨੇ, ਗ੍ਰੈਜੂਏਸ਼ਨ ਡਿਗਰੀਜ਼, ਅਤੇ ਉਹਨਾਂ ਨੂੰ ਮੈਡਲ ਸਰਟੀਫਿਕੇਟ ਵੀ ਦਿੱਤੇ ਨੇ, ਮੈਰਿਟ ਸਰਟੀਫਿਕੇਟਸ, ਅਤੇ ਇੱਦਾਂ ਹੀ ਉਹਨਾਂ ਨੂੰ ਆਨਰਸ, ਰੋਲ ਆਫ ਆਨਰਸ ਵੀ ਦਿੱਤੇ ਗਏ ਨੇ। ਸੋ ਇਹਨਾਂ ਨੇ ਜੋ ਸਪੀਚ ਦਿੱਤੀ ਹੈ ਅਤੇ ਉਹ ਬੜੀ ਮੋਟੀਵੇਟਿੰਗ ਸਪੀਚ ਸੀ। ਬੱਚਿਆਂ ਨੂੰ ਦੱਸਿਆ ਕਿ ਕਿਵੇਂ ਆਪਾਂ ਹਾਰਡ ਵਰਕ ਕਰਨਾ ਅਤੇ ਹਾਰਡ ਵਰਕ ਜਿਹੜਾ ਹੈਗਾ ਲੀਡਸ ਟੂ ਸਕਸੈਸ। ਸੋ ਇਹ ਕਨਵੋਕੇਸ਼ਨ ਬੱਚਿਆਂ ਵਾਸਤੇ ਬਹੁਤ ਹੀ ਰਿਵਾਰਡਿੰਗ ਹੈਗੀ ਅਤੇ ਬੱਚੇ ਤਾਂ ਕਿ ਅੱਗੇ ਜਾ ਕੇ ਆਪਣਾ ਜੋ ਫਿਊਚਰ ਹੈਗਾ ਉਹਨੂੰ ਹੋਰ ਅੱਛਾ ਬਣਾ ਸਕਣ। ਧੰਨਵਾਦ।
ਬਹੁਤ ਖੁਸ਼ੀ ਹੈ ਜੀ ਸਾਨੂੰ ਡਿਗਰੀਆਂ ਮਿਲੀਆਂ ਜੀ ਅੱਜ। ਅਸੀਂ ਧੰਨਵਾਦ ਕਰਦੇ ਹਾਂ PAU ਸਾਰੀ ਅਥਾਰਟੀ ਦਾ, ਖਾਸ ਕਰਕੇ ਵੀਸੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਅੱਜ ਡਿਗਰੀਆਂ ਵੰਡੀਆਂ। ਸਾਨੂੰ ਬਹੁਤ ਖੁਸ਼ੀ ਹੈ ਜੀ।
ਪਹਿਲਾਂ ਤਾਂ PAU ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਮਤਲਬ ਅਸੀਂ ਇੱਥੋਂ ਪੜ੍ਹੇ ਆ, ਡਿਗਰੀ ਕੀਤੀ ਆ, ਤੇ ਸਾਨੂੰ ਅੱਜ ਮਤਲਬ ਡਿਗਰੀ ਲੈ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਤੇ ਮਾਣ ਮਹਿਸੂਸ ਹੁੰਦਾ ਵੀ ਅਸੀਂ ਇੱਥੋਂ ਪੜ੍ਹੇ ਆ ਤੇ ਅੱਜ ਸਾਨੂੰ ਡਿਗਰੀ ਮਿਲੀ ਆ। ਸਾਰੀ PAU ਦਾ, ਵੀਸੀ ਸਾਹਿਬ ਦਾ, ਸਾਰੇ ਮਤਲਬ ਅਥਾਰਟੀ ਦਾ ਧੰਨਵਾਦ ਕਰਦੇ ਆ।
ਤੇ ਅੱਜ ਸਾਨੂੰ ਸਾਡੇ 6 ਸਾਲਾਂ ਦੀ ਮਿਹਨਤ ਦਾ ਮੁੱਲ ਮਿਲਿਆ। ਅੱਜ ਸਾਨੂੰ ਸਾਡੀ BSc agriculture 6 year ਦੀ ਡਿਗਰੀ ਮਿਲੀ ਆ ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਵੀਸੀ ਸਾਹਿਬ ਦਾ ਡਿਗਰੀ ਦਾ, ਖਾਸ ਕਰ ਸਾਡੇ ਮਾਪਿਓ ਦਾ, ਜਿਨ੍ਹਾਂ ਨੇ ਸਾਡੇ ਤੋਂ ਐਡੀ ਐਕਸਪੈਕਟੇਸ਼ਨ ਕੀਤੀ ਤੇ ਸਾਡੇ ਤੇ ਖਰਚ ਕੀਤਾ ਤੇ ਅੱਜ ਅਸੀਂ ਉਹਨਾਂ ਦੀਆਂ ਉਮੀਦਾਂ ਦੇ ਖਰੇ ਉਤਰੇ ਹਾਂ। ਧੰਨਵਾਦ।